Hello friends, I'm dietitian Pallavi Jassal from Live Life More Diet and Wellness Clinic, Chandigarh and livelifemore.com. Constipation ਯਾਨੀ ਕਿ ਕਬਜ਼ ਇੱਕ ਐਸੀ ਪ੍ਰੋਬਲਮ ਹੈ ਜਿਹੜੀ ਸਾਰਾ ਦਿਨ ਤੁਹਾਨੂੰ ਆਕਿਊਪਾਈਡ ਰੱਖਦੀ ਹੈ, ਤੁਹਾਨੂੰ ਕਨਸੈਂਟਰੇਟ ਨਹੀਂ ਕਰਨ ਦਿੰਦੀ, ਇੱਕ ਫੀਲਿੰਗ ਆਫ ਇਰਿਟੇਬਿਲਿਟੀ ਔਰ ਡਿਪਰੈਸ਼ਨ ਵੀ ਲੈ ਕੇ ਆ ਸਕਦੀ ਹੈ। ਅੱਜ ਦੇ health ਟਿਪ ਵਿੱਚ ਆਪਾਂ ਗੱਲ ਕਰਾਂਗੇ ਕਿ constipation ਕਿਉਂ ਹੁੰਦੀ ਹੈ ਔਰ ਛੋਟੇ-ਛੋਟੇ ਟਿਪਸ ਵੀ ਮੈਂ ਤੁਹਾਨੂੰ ਦਿਆਂਗੀ ਜਿਹਨੂੰ ਆਪਣੀ ਨਾਰਮਲ ਰੂਟੀਨ ਵਿੱਚ ਸ਼ਾਮਿਲ ਕਰਕੇ ਤੁਸੀਂ constipation ਯਾਨੀ ਕਬਜ਼ੀ ਤੋਂ ਛੁਟਕਾਰਾ ਪਾ ਸਕਦੇ ਹੋ। ਸਭ ਤੋਂ ਪਹਿਲਾਂ ਦੇਖੀਏ ਕਿ constipation ਹੁੰਦੀ ਕੀ ਹੈ ਔਰ ਕਿਉਂ ਹੁੰਦੀ ਹੈ। Constipation is the inability to pass stools ਜਾਂ ਤੁਹਾਡੇ ਸਟੂਲਸ ਹਾਰਡ ਹੋ ਜਾਂਦੇ ਹੈ। ਇਹ ਇਸ ਕਰਕੇ ਵੀ ਹੋ ਸਕਦਾ ਹੈ ਕਿ ਤੁਹਾਡੀ ਜਿਹੜੀ ਇੰਟੈਸਟਾਈਨ ਹੈ, ਉਹਦੇ ਵਿੱਚ ਜਦੋਂ ਖਾਣਾ ਜਾਂਦਾ ਹੈ ਤਾਂ ਉਹਦੇ ਵਿੱਚੋਂ ਬਹੁਤ ਸਾਰਾ ਪਾਣੀ ਐਬਜ਼ੌਰਬ ਹੋ ਜਾਂਦਾ ਹੈ ਤੇ ਜਿਹੜੇ ਤੁਹਾਡੇ ਸਟੂਲਸ ਹੈਗੇ ਆ, ਉਹ ਡਰਾਈ ਹੋ ਜਾਂਦੇ ਆ। ਇਸ ਕਰਕੇ ਤੁਹਾਨੂੰ ਉਹਨੂੰ ਪਾਸ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਜਾਂ ਤੁਹਾਡੇ ਜਿਹੜੇ ਕੋਲਨ ਦੇ ਮਸਲਸ ਹੈਗੇ ਆ, ਯਾਨੀ ਕਿ ਲਾਰਜ ਇੰਟੈਸਟਾਈਨ ਦਾ ਇੱਕ ਹਿੱਸਾ, ਉਹਦੇ ਵਿੱਚ ਉਹ ਕਮਜ਼ੋਰ ਹੋ ਜਾਂਦੇ ਆ ਤੁਹਾਡੇ ਮਸਲਸ, ਇਸ ਕਰਕੇ ਤੁਹਾਨੂੰ constipation ਹੋ ਸਕਦੀ ਹੈ। ਤੁਹਾਡੀ ਡਾਈਟ ਦੇ ਵਿੱਚ ਫਾਈਬਰ ਦੀ ਕਮੀ ਹੈ, ਤੁਸੀਂ ਪਾਣੀ ਨਹੀਂ ਪੀ ਰਹੇ, ਬਹੁਤ ਜ਼ਿਆਦਾ ਕਾਫੀ ਪੀ ਰਹੇ ਹੋ ਜਿਹੜਾ ਕਿ ਤੁਹਾਡੇ ਖਾਣੇ ਨੂੰ ਡਰਾਈ ਕਰ ਦਿੰਦਾ ਹੈ ਬਾਡੀ ਦੇ ਅੰਦਰ। ਇਹ ਸਾਰੇ ਕਾਰਨ ਹੈਗੇ ਆ ਜਿਹੜੇ ਕਿ constipation ਕਾਜ਼ ਕਰ ਸਕਦੇ ਆ। ਇਸ ਤੋਂ ਇਲਾਵਾ ਫਿਜ਼ੀਕਲ ਇਨਐਕਟੀਵਿਟੀ ਵੀ ਇੱਕ ਬਹੁਤ ਵੱਡਾ ਕਾਰਨ ਹੈ ਜੋ ਕਿ ਤੁਹਾਨੂੰ constipation ਕਰ ਸਕਦਾ ਹੈ। ਨਾਓ ਆਪਾਂ ਇਹ ਦੇਖਣਾ ਹੈ ਕਿ ਆਪਾਂ constipation ਨੂੰ ਦੂਰ ਕਿਵੇਂ ਕਰਨਾ ਹੈ ਨਾਰਮਲ ਰੂਟੀਨ ਦੇ ਵਿੱਚ। ਸੋ ਆਪਣਾ ਜਿਹੜਾ ਸਟੇਪਲ ਫੂਡ ਹੈ, ਉਹ ਆਪਾਂ ਰੋਟੀ ਖਾਂਦੇ ਹਾਂ ਹਰ ਰੋਜ਼, ਹਰ ਘਰ ਦੇ ਵਿੱਚ ਹਰ ਰੋਜ਼ ਰੋਟੀ ਬਣਦੀ ਹੈ। ਜੇ ਤੁਹਾਨੂੰ constipation ਹੈ ਤਾਂ ਤੁਸੀਂ ਆਟੇ ਦੇ ਵਿੱਚ ਅਬਾਊਟ 25% ਬ੍ਰੈਨ ਯਾਨੀ ਕਿ ਚੋਕਰ, ਜਿਹੜਾ ਆਟੇ ਦਾ ਛਾਨ ਹੁੰਦਾ ਹੈ, ਉਹ ਤੁਸੀਂ ਪਾਓ। ਇਹਦੇ ਨਾਲ ਤੁਹਾਨੂੰ constipation ਵਿੱਚ ਕਾਫੀ ਰਿਲੀਫ ਮਿਲ ਸਕਦਾ ਹੈ। ਆਪਣੇ ਆਟੇ ਦੇ ਵਿੱਚ ਜੇ ਤੁਸੀਂ isabgol ਦੇ 2 ਚਮਚ ਪਾ ਦਿਓ ਔਰ ਫਿਰ ਉਹ ਆਟਾ ਦਾ ਡੋ ਬਣਾਓ ਤਾਂ ਇਹ ਵੀ ਤੁਹਾਡੀ constipation ਨੂੰ ਦੂਰ ਕਰਨ ਵਿੱਚ ਹੈਲਪ ਕਰ ਸਕਦਾ ਹੈ। ਬਹੁਤ ਸਾਰੇ ਫੂਡਸ ਹੈਗੇ ਆ ਜਿਵੇਂ ਕਿ triphla ਹੈ, ਹਰੜ, ਬਹੇੜਾ ਔਰ ਆਮਲਾ। ਇਹਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਨਾ ਹੀ ਤੁਹਾਨੂੰ ਇਹਨਾਂ ਦੀ ਹੈਬਿਟ ਪੈਂਦੀ ਹੈ, ਤਾਂ ਇਹ ਤੁਸੀਂ triphla ਦਾ ਸੇਵਨ ਕਰ ਸਕਦੇ ਹੋ। ਪ੍ਰੂਨਸ ਯਾਨੀ ਕਿ ਡਰਾਈਡ ਆਲੂ ਬੁਖਾਰਾ। ਡਰਾਈਡ ਆਲੂ ਬੁਖਾਰਾ ਬਹੁਤ ਅੱਛਾ ਲੈਕਸੇਟਿਵ ਹੈ, ਤੁਹਾਡੇ ਸਟੂਲਸ ਨੂੰ ਇਹ ਸੌਫਟ ਕਰਦਾ ਹੈ ਔਰ ਇਹ ਤੁਹਾਨੂੰ constipation ਤੋਂ ਨਿਜਾਤ ਪਾਉਣ ਲਈ ਬਹੁਤ ਅੱਛੀ ਹੋਮ ਰੈਮੇਡੀ ਹੈ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਬੇਲ ਫਰੂਟ ਦਾ ਸ਼ਰਬਤ ਮਿਲਦੇ ਹੈ, ਬੇਲ ਫਰੂਟ ਦੀਆਂ ਬਹੁਤ ਸਾਰੀਆਂ ਫਾਰਮੂਲੇਸ਼ਨਸ ਮਿਲਦੀਆਂ ਹੈ, ਇਹ ਵੀ ਇੱਕ ਲੈਕਸੇਟਿਵ ਦਾ ਕੰਮ ਕਰਦੀਆਂ ਹੈ। ਸੋ triphla, ਹਰੜ ਔਰ ਬਹੇੜਾ ਔਰ ਆਮਲਾ ਦਾ ਮਿਕਸਚਰ ਹੈ, that is very good. ਇਸ ਤੋਂ ਇਲਾਵਾ ਤੁਸੀਂ 2 ਚਮਚ isabgol ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਲੈ ਸਕਦੇ ਹੋ। ਜੇ ਤੁਸੀਂ ਕੁਇਕ ਰਿਲੀਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਗਿਲਾਸ ਗਰਮ ਪਾਣੀ ਦੇ ਵਿੱਚ ਇੱਕ ਵੱਡਾ ਚਮਚ ਲੈਮਨ ਜੂਸ ਦਾ ਪਾਓ, ਹਾਫ ਟੀਸਪੂਨ ਆਫ ਹਨੀ ਪਾਓ ਔਰ ਇੱਕ ਪਿੰਚ ਆਫ ਸਾਲਟ ਪਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਐਟਲੀਸਟ 7 ਡੇਜ਼ ਤੁਸੀਂ ਲਓ ਤਾਂ ਤੁਹਾਨੂੰ constipation ਦੇ ਵਿੱਚ ਹੈਲਪ ਮਿਲ ਸਕਦੀ ਹੈ, because ਇਹ ਤੁਹਾਡੇ ਸਟੂਲ ਸੌਫਟਨਰ ਦੀ ਤਰ੍ਹਾਂ ਕੰਮ ਕਰਦਾ ਹੈ ਔਰ ਇਹ ਤੁਹਾਡੇ ਕੋਲਨ ਨੂੰ ਕਲੀਨ ਕਰਨ ਵਾਸਤੇ ਬਹੁਤ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਤੁਹਾਡੇ ਇੰਟੈਸਟਾਈਨ ਦੇ ਵਿੱਚ ਬਹੁਤ ਸਾਰੇ ਵਿਲਾਈ ਹੁੰਦੇ ਆ ਜਿਹਦੇ ਵਿੱਚ ਹੈਲਦੀ ਬੈਕਟੀਰੀਆ ਰਹਿੰਦੇ ਆ। ਉਹਨਾਂ ਬੈਕਟੀਰੀਆ ਨੂੰ ਹੋਰ ਐਕਟੀਵੇਟ, ਹੋਰ ਸਟਰੋਂਗ ਕਰਨ ਵਾਸਤੇ ਤੁਸੀਂ ਪ੍ਰੋਬਾਇਓਟਿਕ ਲੈ ਸਕਦੇ ਹੋ, ਜਿਵੇਂ ਕਿ ਦਹੀਂ ਹੈ। ਬਾਜ਼ਾਰ ਵਿੱਚ ਬਹੁਤ ਸਾਰੀਆਂ ਫਾਰਮੂਲੇਸ਼ਨਸ ਪ੍ਰੋਬਾਇਓਟਿਕ ਫੂਡਸ ਦੀਆਂ ਮੌਜੂਦ ਹੈਗੀਆਂ, ਤੁਸੀਂ ਉਹ ਲੈ ਸਕਦੇ ਹੋ। ਲੇਕਿਨ ਮੇਰੀ ਇਹ ਐਡਵਾਈਸ ਰਹੇਗੀ ਕਿ ਜਿਹੜੇ ਹੈਬਿਟ ਫਾਰਮਿੰਗ ਚੂਰਨਸ ਹੈਗੇ ਆ ਬਾਜ਼ਾਰ ਵਿੱਚ ਮਿਲਦੇ ਆ, ਉਹ ਤੁਹਾਨੂੰ ਇੱਕ ਆਦੀ ਬਣਾ ਦਿੰਦੇ ਆ, ਜਿਹਦੇ ਨਾਲ ਉਹ ਚੂਰਨ ਲਏ ਬਗੈਰ ਤੁਸੀਂ ਸਟੂਲਸ ਪਾਸ ਨਹੀਂ ਕਰ ਸਕਦੇ। ਤੁਸੀਂ ਉਹਨਾਂ ਤੋਂ ਆਫ ਰਹਿਣ ਦੀ ਕੋਸ਼ਿਸ਼ ਕਰੋ ਔਰ ਜੇ ਇਹ ਪ੍ਰੋਬਲਮ ਤੁਹਾਨੂੰ ਕ੍ਰੋਨਿਕਲੀ ਰਹਿੰਦੀ ਹੈ, ਬਹੁਤ ਦੇਰ ਤੱਕ ਇਹ ਪ੍ਰੋਬਲਮ ਚੱਲ ਰਹੀ ਹੈ, ਤਾਂ definitely you must see your doctor. ਐਸੇ ਹੀ ਹੋਰ ਪ੍ਰੈਕਟੀਕਲ ਟਿਪਸ ਲੈ ਕੇ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਫੇਰ ਹਾਜ਼ਰ ਹੋਵਾਂਗੀ। Till then, stay blessed and live life more.